ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਇੱਕ ਨਿੱਕੀ ਜਿਹੀ ਘਟਨਾ ਆਪ ਨੂੰ ਸੁਣਾ ਕੇ ਸਮਾਪਤੀ ਕਰਾਂ ਸਮਾਂ ਹੋ ਗਿਆ ਨੌ ਵਿਆਤਾ ਜੋੜਾ ਕਿਸ਼ਤੀ ਚ ਬੈਠਾ ਹੈ ਔਰ ਪੁਰਾਣੇ ਭਾਰਤ ਦੀ ਇਹ ਗੱਲ ਅੱਜ ਵੀ ਲਾੜੇ ਕਿਰਪਾਨ ਪਹਿਨਦੇ ਨੇ ਸਿਰ ਤੇ ਪਗ ਬੰਦੇ ਨੇ ਲਾੜੇ ਨੂੰ ਐਸਾ ਕਰਨਾ ਪੈਂਦਾ ਜੈ ਨਹੀਂ ਹਿੰਦੂ ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ ਲਾੜਾ ਜਦ ਬਣਦਾ ਹੈ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ ਕਿਰਪਾਨ ਵੀ ਪਹਿਨਨੀ ਪੈਂਦੀ ਹੈ ਫਰਕ ਸਿਰਫ ਇਤਨਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤਦਾ ਲਾੜਾ ਬਣਾਇਆ ਉਹ ਕਦੀ ਕਦੀ ਬਣਦੇ ਨੇ ਬਸ ਗੱਲ ਜਿਹੜੀ ਹੋਇਤ ਨਹੀਂ ਹਕੀਕਤ ਜਿਹੜੀ ਹੈ ਤੋ ਨਵ ਬਿਆਤਾ ਜੋੜਾ ਕਿਰਪਾਨ ਪਹਿਨੀ ਹੋਈਏ ਸਿਰ ਤੇ ਦਸਤਾਰ ਸਜਾਈ ਹੋਈ પતિ ਪਤਨੀ ਕਿਸ਼ਤੀ ਚ ਬੈਠੇ ਸਾਇਰ ਦੇ ਨਿਕਲ ਗਏ ਦੂਰ ਤੱਕ ਤੂਫਾਨ ਆ ਗਿਆ ਜ਼ੋਰ ਦੀਆਂ ਛੱਲਾ ਹੈਰਾਨ ਗਏ ਤੇ ਖਾਸ ਕਰਕੇ ਉਸ ਨੌਬਿਆਤਾ ਇਸਤਰੀ ਦੇ ਮਨ ਵਿੱਚ ਬੜਾ ਪਹਿ ਪੈਦਾ ਹੋਇਆ ਬਈ ਤੇ ਮੌਤ ਆਈ ਤੇ ਤੇ ਛੱਲਾ ਤੇ ਤੇ ਕਿਸ਼ਤੀ ਡੋਲਣ ਲੱਗ ਪਈ భੇभीत ਪਰ ਉਹ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ ਉਦੇ ਮਸਤਕ ਤੇ ਖੇੜਾ ਹੈ ਖੁਸ਼ੀ ਹੈ ਉਸੇ ਤਰ੍ਹਾਂ ਕੁਝ ਫਰਕ ਨਹੀਂ ਪੁੱਛਦੀ ਹੈ ਪਤਨੀ ਵੀ ਤੂਫਾਨ ਦੇ ਚ ਗਿਰ ਗਏ ਆ ਉੱਚੀਆਂ ਉੱਚੀਆਂ ਛੱਲਾਂ ਤੇ ਬੇੜੀ ਇਹ ਡੋਲ ਰਹੀ ਹੈ ਹੁਣੇ ਗਏ ਤੇ ਹੁਣੇ ਗਏ ਪਰ ਤੁਸੀਂ ਮੁਸਕਰਾ ਰਹੇ ਹੋ ਹੱਸ ਰਹੇ ਹੋ ਪੈਸਾ ਕਿਉਂ ਪੁਣੇ ਮਯਾਨ ਦੇ ਚੋਂ ਕਿਰਪਾਨ ਕੱਢੀ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ ते जैसे गर्दन ते रखे ओ हसन लग पे मुस्करण लग पे ते पति कहन लगा है मैं तेरी गर्दन ते कृपान रख देती है तू हस हसदी है आखन लगी हां इस कृपान तेरे हथ कोई डर नहीं तेरे हाथों तेरे हाथ है खुशी है प्रसन्नता है ते पति कहन लगा ਮੇਰੇ ਹੱਥ ਦੇ ਚਰਪਾਨ ਹੈ ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਹੈ ਤੂੰ ਮੁਸਕਰਾ ਰਹੀ ਹੈ ਇਹ ਜਿਹੜਾ ਤੂਫਾਨ ਹੈ ਨਾ ਮੈਨੂੰ ਰੱਬ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ ਪ੍ਰਮਾਤਮਾ ਦੇ ਹੱਥਾਂ 'ਚ ਦਿਖਾਈ ਦੇ ਰਿਹਾ ਹੈ ਤੈਨੂੰ ਮੈਂ ਚੰਗਾ ਲੱਗਦਾ ਮੇਰੀ ਕਿਰਪਾਨ ਵੀ ਚੰਗੀ ਲੱਗੀ ਹੈ ਮੈਨੂੰ ਰੱਬ ਚੰਗਾ ਲੱਗਦਾ ਉਹਦਾ ਤੂਫਾਨ ਵੀ ਚੰਗਾ ਲੱਗਿਆ ਤੇ ਉਹਦੇ ਹੁਕਮ ਹੈ ਚਾਹੇ ਉਹਦੇ ਹੱਥਾਂ 'ਚ ਹੈ ਸਮਝ ਆ ਗਈ ਔਰ ਜੈਸੇ ਸਮਝ ਆ ਜਾਂਦੀ ਹੈ ਕਿ ਦੁੱਖ ਵੀ ਜੋ ਆਇਆ ਹੈ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆ